ਜੋਸ਼ੀ ਸਾਹਿਬ, ਜਿਹੜਾ ਅੱਜ ਪਾਰਟੀ ਛੱਡਣ ਦਾ ਕੀ ਕਾਰਨ ਬਣਿਆ?
ਦੇਖੋ, ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਦੋਂ ਜੀਂਦੇ ਸੀ। ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ, ਹਰ ਧਰਮ ਦਾ ਮਾਣ ਸਤਿਕਾਰ ਕਰਦੇ ਸੀ, ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ, ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ, ਵੈਲਫੇਅਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ, ਵਿਕਾਸ ਕੀਤਾ। ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਸੀ। ਤੇ ਇਹੋ ਹੀ ਮੈਂ ਸੁਖਬੀਰ ਬਾਦਲ ਦੀ ਸੋਚ ਵੇਖੀ। ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ 6 ਸਾਲਾਂ ਵਾਸਤੇ ਕੱਢਤਾ, ਪੰਜਾਬ ਦੀ ਗੱਲ ਕਰਨ ਕਰਕੇ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ, ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ। ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਹੈ, ਪੰਜਾਬ ਦੀ ਲੜਾਈ ਲੜਦੀ ਹੈ, ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਹੈ, ਪੰਜਾਬ ਦੇ ਹੱਕਾਂ ਦੀ ਰਾਜਨੀਤੀ ਹੈ ਤੇ ਵਿਕਾਸ ਦੀ ਰਾਜਨੀਤੀ ਹੈ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਹੈ। ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਇੱਕੋ ਲੜਾਈ ਲੜਦੀ ਪਈ ਹੈ, ਪੰਥ ਤੇ ਧਰਮ 'ਚ ਉਲਝੀ ਹੈ, ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ, ਵਿਕਾਸ ਦੀਆਂ, ਜੋ ਸਰਕਾਰ ਚੱਲਦੀ ਪਈ ਉਹਦੀ ਨਾਕਾਮੀਆਂ ਨੂੰ ਉਜਾਗਰ ਕਰਨ ਦੀਆਂ, ਜਿਨ੍ਹਾਂ ਗੱਲਾਂ ਤੋਂ ਲੋਕ ਪੀੜਤ ਆ, ਲਾਅ ਐਂਡ ਆਰਡਰ ਦੀ ਗੱਲ ਆ, ਰੇਤ ਬਜਰੀ ਦੀ ਗੱਲ ਆ, ਨਸ਼ੇ ਦੀ ਗੱਲ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ। ਪ੍ਰਧਾਨ ਜਿਹੜਾ ਵਾ ਉਹ ਇੰਨੇ ਕੁ ਮਜਬੂਰ ਆ ਵੀ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਖਬੀਰ ਬਾਦਲ ਜੀ ਨੂੰ। ਤੇ ਮੈਨੂੰ ਇਹੀ ਬਾਅਦ ਚ ਲਿਖਿਆ ਮੈਂ ਵੀ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਥਕ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਹੈ, ਇਸ ਕਰਕੇ ਮੈਂ ਰਿਜ਼ਾਈਨ ਕਰਦਾ।
ਸੁਖਬੀਰ ਬਾਦਲ ਦੇ ਰਿਜ਼ਾਈਨ ਤੋਂ ਬਾਅਦ ਹੀ ਕੀਤਾ ਗਿਆ, ਕੀ ਗੱਲ ਹੋ ਗਈ ਜੀ?
ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜਾਏ ਕਿ ਉਹਨੂੰ ਰਿਜ਼ਾਈਨ ਕਰਨਾ ਪਵੇ, ਉੱਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਹੈ? ਫਿਰ ਇਸ ਧਰਮ ਦੀ ਰਾਜਨੀਤੀ 'ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ।
ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਹੋ ਤੇ ਪਾਰਟੀ 'ਚ ਰਹਿ ਕੇ ਵੀ ਚੱਕ ਸਕਦੇ ਸੀ।
ਨਹੀਂ, ਪਰ ਇਸ ਵੇਲੇ ਤੇ ਕੋਰ ਕਮੇਟੀ ਦੀ ਮੀਟਿੰਗ ਹੋਵੇ ਜਾਂ ਕੋਈ ਹੋਰ ਹੋਵੇ, ਇੱਕੋ ਮੁੱਦਾ ਚੱਲਦਾ ਪਿਆ ਨਾ। ਤੇ ਅਸੀਂ ਜਦੋਂ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਆ ਜੀ, ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਤੇ ਜਥੇਦਾਰ ਸਾਹਿਬ ਉਹਨਾਂ ਨੂੰ ਤਨਖਾਹ ਕਿਉਂ ਨਹੀਂ ਲਾਉਂਦੇ ਪਏ? ਤੇ ਇਹ ਧਾਰਮਿਕ ਮੁੱਦਾ, ਅਸੀਂ ਉਹ 'ਚ ਕੋਈ ਦਖਲ ਹੀ ਨਹੀਂ ਦੇ ਸਕਦੇ। ਅਸੀਂ ਪ੍ਰਧਾਨ ਦੇ ਨਾਲ ਇਸ ਲੜਾਈ 'ਚ ਖੜੇ ਨਜ਼ਰ ਨਹੀਂ ਆ ਸਕਦੇ ਕਿਉਂਕਿ ਇਹ ਧਾਰਮਿਕ ਮੁੱਦਾ। ਤੇ ਜਿੱਥੇ ਪਾਰਟੀ ਪ੍ਰਧਾਨ ਨਾਲ ਵੀ ਕੋਈ ਬੰਦਾ ਖੜਾ ਨਾ ਹੋ ਸਕੇ, ਜਿੱਥੇ ਕੋਈ ਗੱਲ ਉਹ ਨਾ ਕਰ ਸਕੇ ਜਿਹੜਾ ਮੁੱਦਾ ਇਸ ਵੇਲੇ ਕਰੰਟ ਚੱਲਦਾ ਪਿਆ। ਇਸ ਕਰਕੇ ਮੈਂ ਕਿਹਾ ਵੀ ਮੈਂ ਸੈਕੂਲਰਿਜ਼ਮ ਦੀ ਪੋਲਿਟਿਕਸ ਕਰਦਾ, ਮੈਂ ਡਿਵੈਲਪਮੈਂਟ ਦੀ ਰਾਜਨੀਤੀ ਕਰਦਾ, ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਆ ਜਿਹੜੇ, ਉਹਨਾਂ ਦੀ ਰਾਜਨੀਤੀ ਕਰਦਾ। ਤੇ ਮੈਨੂੰ ਲੱਗਦਾ ਵੀ ਇਸ ਪੰਥਕ ਪੋਲਿਟਿਕਸ ਜਿਹੜੀ ਅੱਜ ਦੀ ਡੇਟ 'ਚ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹਾਵੀ ਆ, ਮੇਰੀ ਕੋਈ ਜਗ੍ਹਾ ਨਹੀਂ ਹੈ, ਕਲੀਅਰ ਲਿਖਿਆ ਬਸ।
ਰਾਹੁਲ ਗਾਂਧੀ ਜੀ ਆਏ ਸੀ ਪੰਜਾਬ ਦੌਰੇ ਤੇ, ਤੇ ਉਹਦੇ ਤੇ ਅਫਵਾਹਾਂ ਚੱਲਦੀਆਂ ਸੀ ਇੱਕ ਦੋ ਦਿਨ ਪਹਿਲਾਂ ਹੀ ਕਿ ਜੋਸ਼ੀ ਸਾਹਿਬ ਕਾਂਗਰਸ ਜੁਆਇਨ ਕਰਨ ਲੱਗੇ।
ਤੁਸੀਂ ਫਿਰ ਕੀਤੀ ਤੇ ਨਹੀਂ ਨਾ, ਤੇ ਤੂੰ ਆਪ ਹੀ ਕਹਤਾ ਅਫਵਾਹਾਂ ਚੱਲਦੀਆਂ, ਤੇ ਅਫਵਾਹਾਂ ਦਾ ਕੁਛ, ਜਦੋਂ ਤੁਸੀਂ ਆਪ ਹੀ ਕਹਿੰਦੇ ਅਫਵਾਹਾਂ ਚੱਲਦੀਆਂ ਸੀ, ਤੇ ਇਹਦਾ ਮੈਂ ਜਵਾਬ ਕੀ ਦੇਵਾਂ?